ਜੇ ਤੁਸੀਂ ਵੀ ਮੱਝਾਂ ਦਾ ਦੁੱਧ ਵਧਾਉਣਾ ਚਾਹੁੰਦੇ ਹੋ ਤਾਂ ਇਹ ਬਹੁਤ ਵਧੀਆ ਮੌਸਮ ਚੱਲ ਰਿਹਾ ਹੈ ਮੱਝਾਂ ਦਾ ਦੁੱਧ ਵਧਾਉਣ ਦਾ। ਜੇ ਤੁਹਾਡੀਆਂ ਮੱਝਾਂ ਪਹਿਲਾਂ 15 ਲੀਟਰ ਦੁੱਧ ਦਿੰਦੀਆਂ ਸੀ, ਕਿਸੇ ਕਾਰਨ ਕਰਕੇ ਉਹ 10-12 ਲੀਟਰ ਤੇ ਆ ਗਈਆਂ, ਵੀ 4-5 ਲੀਟਰ ਦੁੱਧ ਘਟ ਗਈਆਂ, ਤਾਂ ਹੁਣ ਤੁਸੀਂ ਦੁਬਾਰਾ ਉਹਨਾਂ ਦਾ ਦੁੱਧ ਵਧਾ ਸਕਦੇ ਹੋਗੇ। ਵੀਡੀਓ ਨੂੰ ਐਂਡ ਤੱਕ ਦੇਖਿਓ, 2 ਮਿੰਟਾਂ ਦੀ ਵੀਡੀਓ ਆ, ਇਹਦੇ 'ਚ ਆਪਾਂ ਸਾਰਾ ਸਮਾਨ ਦੱਸਾਂਗੇ। ਜੇ ਤੁਸੀਂ ਉਹ ਯੂਜ਼ ਕਰਦੇ ਹੋ ਤਾਂ 3 ਤੋਂ 4 ਲੀਟਰ ਆਰਾਮ ਨਾਲ ਤੁਹਾਡਾ ਪਸ਼ੂ ਦੁੱਧ ਵਧ ਜੂਗਾ। ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਐਂਡ ਤੱਕ ਬਣੇ ਰਹੋ ਵੀਡੀਓ ਦੇ। ਤੁਸੀਂ ਲੈਣਾ ਕੀ ਹੈ, 2 ਕਿਲੋ ਤਾਂ ਤੁਸੀਂ ਮਿਸ਼ਰੀ ਲੈਣੀ ਹੈਗੀ, ਕਿਸੇ ਵੀ ਦੁਕਾਨ ਤੋਂ ਲੈ ਲਿਓ, ਸਾਰਾ ਸਮਾਨ ਇੱਕ ਦੁਕਾਨ ਤੋਂ ਪਸਾਰੀ ਦੀ ਤੋਂ ਹੀ ਮਿਲ ਜੂਗਾ। 2 ਕਿਲੋ ਮਿਸ਼ਰੀ, ਅੱਧਾ ਕਿਲੋ ਤੁਸੀਂ ਸੌਂਫ ਲੈਣੀ ਹੈ, ਅੱਧਾ ਕਿਲੋ ਲੈਣਾ ਹੈ ਤੁਸੀਂ ਮੇਥੀ ਦਾਣਾ, ਅੱਧਾ ਕਿਲੋ ਲੈਣਾ ਹੈ ਤੁਸੀਂ ਤਾਰਾ ਮੀਰਾ। ਚਾਰੇ ਚੀਜ਼ਾਂ ਤੁਸੀਂ ਮਿਕਸੀ 'ਚ ਪਾ ਕੇ ਪੀਸ ਲੈਣੀਆਂ ਨੇਗੀਆਂ, ਪਾਊਡਰ ਬਣਾ ਲਿਓ ਇਹਦਾ। ਤੇ ਦੇਣਾ ਕਿਵੇਂ ਹੈ ਤੁਸੀਂ, 250 ਗ੍ਰਾਮ ਸਵੇਰੇ, 250 ਗ੍ਰਾਮ ਸ਼ਾਮ ਨੂੰ। 4 ਦਿਨ ਤੁਸੀਂ ਇਹ 250 250 ਗ੍ਰਾਮ ਦੇਣਾ ਹੈ ਤੇ ਉਦੋਂ ਬਾਅਦ ਇੱਕ ਡੰਗ ਕਰ ਦਿਓ। ਜਦੋਂ ਤੁਸੀਂ 3 ਦਿਨ ਦੇਤਾ, ਚੌਥੇ ਡੰਗ ਪਸ਼ੂ ਤੁਹਾਡਾ 2 ਤੋਂ 3 ਕਿਲੋ ਦੁੱਧ ਵਧਾ ਜਾਊਗਾ ਤੇ ਨਾ ਦੁਬਾਰੇ ਘਟੇ। ਜਿਹੜੀਆਂ ਪਸ਼ੂ 'ਚ ਘਾਟਾਂ ਹੁੰਦੀਆਂ ਨੇ, ਇੱਕੋ ਲਖਤ ਦੁੱਧ ਨਹੀਂ ਲਾਹੁੰਦਾ ਹੈਗਾ, ਵਿੱਚ ਪਸ਼ੂ ਇਹੋ ਜਿਹੇ ਨੇ 20-20 ਮਿੰਟ, 10-10 ਮਿੰਟ ਬੈਠੇ ਰਹੋ ਫੇਰ ਦੁੱਧ ਲਾਹੁੰਦੇ ਨੇ, ਉਹਨਾਂ ਦੀ ਉਹ ਪ੍ਰੋਬਲਮ ਵੀ ਇਹਦੇ ਨਾਲ ਠੀਕ ਹੋ ਜਾਂਦੀ ਹੈ। ਪਸ਼ੂ ਇੱਕੋ ਦਮ ਸਾਰਾ ਦੁੱਧ ਇਕੱਠਾ ਲਾਹੁਣ ਲੱਗ ਜਾਂਦਾ ਹੈਗਾ। ਇਹ ਚੀਜ਼ਾਂ ਨੋਟ ਕਰ ਲਿਓ, ਚਾਹੇ ਕਾਪੀ ਤੇ ਲਿਖ ਲਓ। ਜਿਹੜੇ ਡੇਅਰੀ ਫਾਰਮ ਵਾਲੇ ਨੇ ਉਹ ਵੀ ਭਰਾਵੋ ਆਹੀ ਚੀਜ਼ਾਂ ਵਰਤਦੇ ਨੇ। ਕੋਈ ਹੋਰ ਐਕਸਟਰਾ ਜਿਹੜੇ ਆਪਾਂ ਕਹਿੰਦੇ ਹਾਂ ਕੋਈ ਟੈਬਲੇਟ ਦੇਤੀਆਂ, ਕੋਈ ਦਵਾਈ ਦੇਤੀ, ਉਹਦੀ ਯੂਜਿੰਗ ਆਪਾਂ ਕੇਰਾਂ ਕਰ ਲਾਂਗੇ, ਪਰ ਉਹ 5-7 ਦਿਨਾਂ ਬਾਅਦ ਪਸ਼ੂ ਓਨੇ ਦੁੱਧ ਤੇ ਹੀ ਦੁਬਾਰਾ ਫੇਰ ਆ ਜਾਂਦਾ ਹੈ। ਜੇ ਸਹੀ ਸਮਾਨ ਇਹ ਤਾਜ਼ੇ ਸੂਏ ਡੰਗਰ ਨੂੰ ਵੀ ਤੁਸੀਂ ਦੇ ਸਕਦੇ ਹੋ, ਜਿਹੜਾ ਰੂਟੀਨ 'ਚ ਪਸ਼ੂ ਦੁੱਧ ਦੇ ਰਿਹਾ ਹੈਗਾ ਉਹਦੇ ਨਾਲੋਂ ਵਧੂਗਾ ਹੀ ਵਧੂਗਾ ਦੁੱਧ ਪਸ਼ੂ ਦਾ। ਵੀਡੀਓ ਨਾਲ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹਰੇਕ ਪਸ਼ੂ ਪਾਲਕ ਵੀਰ ਤੱਕ ਪਹੁੰਚ ਸਕੇ। ਧੰਨਵਾਦ।